ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਆਪਾਂ ਗੱਲ ਕਰਾਂਗੇ ਕਣਕ ਦੇ ਰੇਟਾਂ ਦੀ ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਦਿੱਲੀ ਮੰਡੀ ਤੋਂ ਜੀ, ਜਿੱਥੇ ਅੱਜ ਓਵਰਆਲ ਮਾਰਕੀਟ ਦਾ ਰੇਟ ਜਿਹੜਾ ਰਿਹਾ ਜੀ ਉਹ ਸਤਾਈ ਸੌ ਚਾਲੀ ਰੁਪਈਆ ਤੋਂ ਲੈ ਕੇ ਸਾਢੇ ਸਤਾਈ ਸੌ ਰੁਪਈਏ ਦੇ ਵਿੱਚ ਰਿਹਾ ਜੀ। ਜੇ ਆਪਾਂ ਵੱਖ-ਵੱਖ ਲਾਈਨਾਂ ਦੀ ਗੱਲ ਕਰੀਏ, ਸਾਰੀਆਂ ਲਾਈਨਾਂ ਦਾ ਰੇਟ ਵੀ ਅੱਜ ਸਟੇਬਲ ਰਿਹਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮਹਾਰਾਸ਼ਟਰ ਦੀਆਂ ਮੰਡੀਆਂ ਦੀ, ਇੱਥੇ ਜਿਹੜਾ ਓਵਰਆਲ ਰੇਟ ਰਿਹਾ ਜੀ ਉਹ ਸਤਾਈ ਸੌ ਦਸ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਵੇਂ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ, ਉੱਥੇ ਜਿਹੜਾ ਰੇਟ ਰਿਹਾ ਛੱਬੀ ਸੌ ਵੀਹ ਰੁਪਈਏ ਰਿਹਾ ਜੀ। ਲੁਧਿਆਣਾ ਮੰਡੀ ਛੱਬੀ ਸੌ ਰੁਪਈਏ ਰਿਹਾ ਜੀ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਅੱਜ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਛੱਬੀ ਸੌ ਤੀਹ ਸਿਰਾ ਗਿਆ ਜੀ। ਫਿਰ ਆਉਂਦੀ ਹੈ ਰਾਜਸਥਾਨ ਲਾਈਨ ਦੇ ਵਿੱਚ ਗੰਗਾਨਗਰ ਮੰਡੀ ਛੱਬੀ ਸੌ ਰੁਪਈਏ, ਅਲਵਰ ਮੰਡੀ ਪੱਚੀ ਸੌ ਅੱਸੀ, ਇਟਾਰਸੀ ਮੰਡੀ ਪੱਚੀ ਸੌ ਪੰਜ, ਸ਼ਾਹਜਹਾਨਪੁਰ ਮੰਡੀ ਪੱਚੀ ਸੌ ਇੱਕੀ। ਫਿਰ ਆਉਂਦੀ ਜੀ ਪਟਨਾ ਮੰਡੀ ਛੱਬੀ ਸੌ ਅਤੇ ਪੰਜਾਹ ਰੁਪਈਏ ਜੀ। ਦਹੋਦ ਮੰਡੀ ਛੱਬੀ ਸੌ ਅਤੇ ਪੰਦਰਾਂ ਰੁਪਈਏ, ਹਿਸਾਰ ਮੰਡੀ ਛੱਬੀ ਸੌ ਰੁਪਈਏ ਜੀ। ਹੁਣ ਗੱਲ ਕਰਦੇ ਹਾਂ ਆਪਾਂ ਸਰ੍ਹੋਂ ਦੇ ਰੇਟਾਂ ਦੀ ਅਤੇ ਸਰ੍ਹੋਂ ਦੇ ਰੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਹੈਗੀ ਹੈ ਜੀ ਬਰਵਾਲਾ ਮੰਡੀ ਛੇ ਹਜ਼ਾਰ ਰੁਪਈਏ, ਅਸ਼ੋਕ ਨਗਰ ਮੰਡੀ ਸਾਢੇ ਬਾਹਠ ਸੌ ਰੁਪਈਏ, ਅੰਮ੍ਰਿਤਸਰ ਮੰਡੀ ਛੇ ਹਜ਼ਾਰ ਰੁਪਈਏ, ਕੋਟਕਪੂਰਾ ਮੰਡੀ ਇਕਾਹਠ ਸੌ ਰੁਪਈਏ, ਮੁਕਤਸਰ ਮੰਡੀ ਅਠਵੰਜਾ ਸੌ ਅਤੇ ਵੀਹ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਆਪਾਂ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦਾ ਜਿਹੜਾ ਅੱਜ ਰੇਟ ਰਿਹਾ ਜੀ ਉਹ ਸਿਰਾ ਗਿਆ ਅੱਜ ਚੌਂਹਠ ਸੌ ਪਝੱਤਰ ਰੁਪਈਏ ਜੈਪੁਰ ਮੰਡੀ ਜੀ। ਅਤੇ ਜੇ ਆਪਾਂ ਐਵਰੇਜ ਰੇਟ ਦੀ ਗੱਲ ਕਰੀਏ, ਐਵਰੇਜ ਰੇਟ ਰਿਹਾ ਅੱਜ ਬਾਹਠ ਤਰੇਹਠ ਸੌ ਰੁਪਈਏ ਦੇ ਵਿੱਚ ਰਿਹਾ। ਹਿਸਾਰ ਮੰਡੀ ਉਣਾਹਠ ਸੌ ਰੁਪਈਏ, ਮੰਦੋਸਰ ਮੰਡੀ ਬਾਹਠ ਸੌ ਰੁਪਈਏ। ਫਿਰ ਆਉਂਦੀ ਦਿਵਾਸ ਮੰਡੀ ਸਤਵੰਜਾ ਸੌ ਰੁਪਈਏ, ਟੋਹਾਣਾ ਮੰਡੀ ਉਣਾਹਠ ਸੌ ਰੁਪਈਏ। ਉਸ ਤੋਂ ਬਾਅਦ ਆਉਂਦੀ ਬੀਕਾਨੇਰ ਮੰਡੀ ਅਠਵੰਜਾ ਸੌ ਰੁਪਈਏ। ਫਿਰ ਆਉਂਦੀ ਹੈ ਜੀ ਹਿਸਾਰ ਮੰਡੀ।